ਜੀ, ਸਤਿ ਸ਼੍ਰੀ ਅਕਾਲ ਜੀ। ਸੋ ਜਿਵੇਂ ਕਿ ਗੋਪੀ ਸ਼ੋਕਰ ਦੀ ਮੈਰਿਜ ਤੋਂ ਬਾਅਦ ਉਹਨਾਂ ਦੇ ਘਰ ਨੱਚਣ ਲਈ ਆਉਂਦੇ ਨੇ ਮਹੰਤ, ਤੇ ਮਹੰਤਾਂ ਨੇ ਬਹੁਤ ਜ਼ਿਆਦਾ ਰੌਣਕ ਲਾਈ ਤੇ ਗੋਪੀ ਦੇ ਭਰਾ ਮਣੀ ਦੇ ਨਾਲ ਮਹੰਤਾਂ ਨੇ ਨੱਚ ਨੱਚ ਕੇ ਧੁੰਮਾਂ ਹੀ ਪਾ ਦਿੱਤੀਆਂ। ਸੋ ਉੱਥੇ ਹੀ ਗੋਪੀ ਦਾ ਭਰਾ ਮਣੀ ਵੀ ਕਾਫੀ ਫਨੀ ਆ, ਜਿਵੇਂ ਗੋਪੀ ਕਾਫੀ ਮਜ਼ਾਕ ਕਰਦਾ ਏ ਤੇ ਮਣੀ ਵੀ ਮਹੰਤਾਂ ਦੇ ਨਾਲ ਕਾਫੀ ਮਜ਼ਾਕ ਕਰਦਾ ਤੇ ਨੱਚਦਾ ਏ। ਸੋ ਮਹੰਤਾਂ ਦੇ ਨਾਲ ਉਸਨੇ ਨੱਚ ਨੱਚ ਕੇ ਧੁੰਮਾਂ ਪਾ ਦਿੱਤੀਆਂ ਤੇ ਸਾਰੇ ਵੇਖ ਕੇ ਬਹੁਤ ਜ਼ਿਆਦਾ ਹੋਏ ਖੁਸ਼। ਤੁਸੀਂ ਵੀਡੀਓ ਵਿੱਚ ਵੀ ਦੇਖ ਸਕਦੇ ਹੋ ਕਿ ਕਿਵੇਂ ਗੋਪੀ ਦਾ ਭਰਾ ਨੱਚ ਰਿਹਾ। ਉਸ ਨੂੰ ਆਪਣੇ ਭਰਾ ਦੇ ਵਿਆਹ ਦੀ ਇੰਨੀ ਜ਼ਿਆਦਾ ਖੁਸ਼ੀ ਆ ਕਿ ਉਹ ਭੰਗੜਾ ਹੀ ਪਾਈ ਜਾ ਰਿਹਾ। ਸੋ ਸਾਰੇ ਜਾਣੇ ਇਕੱਠੇ ਹੋ ਕੇ ਇਸ ਵਾਲੀ ਮੂਮੈਂਟ ਨੂੰ ਇੰਜੋਏ ਕਰਦੇ ਹੋਏ ਤੇ ਮਣੀ ਨੇ ਕਾਫੀ ਫਨੀ ਸੀਨ ਵੀ ਕੀਤੇ ਤੇ ਬਹੁਤ ਜ਼ਿਆਦਾ ਕਮੇਡੀ ਕੀਤੀ। ਸੋ ਸਾਰੇ ਬਹੁਤ ਜ਼ਿਆਦਾ ਖੁਸ਼ ਨਜ਼ਰ ਆ ਰਹੇ ਸੀ। ਮਹੰਤਾਂ ਨੇ ਤਾਂ ਉੱਥੇ ਬੈਠੇ ਇੱਕ ਬਾਪੂ ਜੀ ਨੂੰ ਵੀ ਖੁਸ਼ ਕਰ ਦਿੱਤਾ ਤੇ ਉਹਨਾਂ ਨੂੰ ਵੀ ਭੰਗੜਾ ਪਾਉਣ ਲਈ ਮਜਬੂਰ ਕਰ ਦਿੱਤਾ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਾਂ ਤੁਹਾਨੂੰ ਮਿਲਦੇ ਹਾਂ ਇੱਕ ਹੋਰ ਇਦਾਂ ਦੀ ਵੀਡੀਓ ਨਾਲ। ਧੰਨਵਾਦ।